ਅਕਸਰੇ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਇਸ ਗੱਲ ਦੇ ਉੱਤੇ ਸਿੱਖ ਜਥੇਬੰਦੀਆਂ ਕਾਫੀ ਚਿੰਤਤ ਵੀ ਨੇ ਤੇ ਦੱਸਿਏ ਕਿ ਬੀਤੇ ਦਿਨਾਂ ਦੇ ਵਿੱਚ ਇੱਕ ਬੇਅਦਬੀ ਹੋਈ ਤੇ ਪਿੰਡ ਚੀਮਾ ਪੋਤਾ ਦੇ ਵਿੱਚ ਬੇਅਦਬੀ ਨੂੰ ਲੈ ਕੇ ਐਸਜੀਪੀਸੀ ਦੇ ਵੱਲੋਂ ਹੁਣ ਸਰਕਾਰ ਨੂੰ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਤੋਂ 2 ਦਿਨ ਦਾ ਸਮਾਂ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹਦੇ ਵੱਲੋਂ ਵੀ ਬੇਅਦਬੀ ਕੀਤੀ ਗਈ ਆ ਉਹਨਾਂ ਦੋਸ਼ੀਆਂ ਨੂੰ ਤੁਰੰਤ ਜੇਣਾ ਕੇ ਗ੍ਰਿਫਤਾਰ ਕੀਤਾ ਜਾਵੇ ਤੇ ਹੁਣ ਸਿੱਧੇ ਚਾਤਾਵਨੀ ਸਖਜ ਜਥੇਬੰਦੀਆਂ ਨੇ ਦਿੱਤੇ ਇਹ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਐ ਐਲਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਹੋਰ ਕੀ ਕਹਿਣਾ ਬਹੁਤ ਮਦਭਾਗੀ ਦਾ ਤਾਂ ਕਹਿਣਾ ਨਾ ਜਾਣ ਵਾਲੀ ਵੀ ਗੱਲ ਹੈ ਔਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਦੋ ਸੂਰੂਪ ਦੋਏ ਨੁਕਸਾਨੇ ਗਏ ਇੱਕ ਮਾਰਾਏ ਦੇ ਪ੍ਰਕਾਰ ਮੰਨ ਲਿਏ ਜਿਹੜਾ ਫੌਲ ਦੇ ਉਦੇਸਾ ਫਾਸੰਸੂ ਅੱਜ ਜਦ ਸਾਰੇ ਕਿਉਂਕਿ 16 ਤਰੀਕ ਦੀ ਇਹ ਘਟਨਾ ਹੈ ਅੱਜ 19 ਤਰੀਕ ਹੋ ਗਈ ਸਾਰੇ ਪਿੰਡ ਦੇ ਫਾਕਾ ਸੇਵਾਦਾਰ ਤੇ ਹੁਣ ਜਿਹੜੇ ਮੌਜੂਦਾ ਸੇਵਾਦਾਰ ਆ ਇਹ ਵੀ ਇੱਥੇ ਬੈਠੇ ਆ ਨਾ ਤਾਂ ਇਸ ਗੁਰਦੁਆਰਾ ਸਹਾਬਤ ਦੇ ਵਿੱਚ ਕੋਈ ਕੈਮਰਾ ਲਗਾਇਆ ਨਾ ਇਹਦੇ ਵਿੱਚ ਕੋਈ ਜੰਗਾ ਲਾਉਣ ਦਾ ਇਹਨਾਂ ਨੇ ਕੰਡੀਆਂ ਰੱਖਿਆ ਨਾ ਨਾ ਪੱਕਾ ਗ੍ਰਾਂਤੀ ਸਿੰਘ ਰੱਖਿਆ ਮੈਂ ਸਾਰੇ ਪਿੰਡ ਵਾਸੀਆਂ ਨੂੰ ਨਿਮਰਤਾ ਸਹਿਤ ਆਪ ਜੋੜ ਕੇ ਬੁਲਦੀ ਕਰਨਾ ਸਤਿਗੁਰ ਦੀ ਜਾਤ ਜੋੜਿਆ ਆਪਾਂ ਇੱਕ ਦੂਏ ਦਾ ਸਹਿਯੋਗ ਕਰੀਏ ਤਾਂ ਕਿ ਅਸਲ ਬੰਦਾ ਜਿਹੜਾ ਹੈ ਉਹ ਲੱਭ ਸਕੇ ਲੱਭ ਪੈਂਦੇ ਹੁੰਦੇ ਬੰਦੇ ਪਰ ਕਈ ਵਾਰੀ ਉਹਦੇ ਵਿੱਚ ਫਿਰ ਹੋਰ ਘਟਨਾਵਾਂ ਹੋ ਜਾਂਦੀਆਂ ਜਿਹਦਾ ਕੋਈ ਦੋਸਤ ਆਪਾਂ ਮੂਸੇਸ ਕਰਦੇ ਮੈਂ ਐਸਪੀ ਸਾਹਿਬ ਬੈਠੇ ਆ ਡੀਐਸਪੀ ਸਾਹਿਬ ਬੈਠੇ ਆ ਦੋ ਦਿਨ ਤੁਹਾਡੇ ਕੋਲ ਅਸੀਂ ਅੱਜ 19 ਤਰੀਕ ਤੋਂ 20 ਦਾ 21 21 ਤਰੀਕ ਤੱਕ ਸਾਨੂੰ ਜਾਦਾ ਇਹਦਾ ਰਿਜਟ ਦੇਓ ਜੇ ਅਸਲੀਅਤ ਨਹੀਂ ਲੱਭਦੀ ਫਿਰ ਅਸੀਂ ਤਾਂ ਪੰਥਕਾਲ ਸੇਬਲ ਦੇ ਰੂਪੇ ਹੁਕਮ ਹੁੰਦਾ ਉਹ ਸਾਰੇ ਅਸੀਂ ਇਕੱਤਰ ਹੋ ਕੇ ਇੱਥੇ ਆਪਣਾ ਫਿਰ ਅਨਸਾਫੀ ਦਾ ਮੰਗਾਗੇ ਕਿਉਂਕਿ ਜਿਹੜੀਆਂ ਸਰਕਾਰਾਂ ਅੱਜ ਬੈਠੀਆਂ ਇਹ ਇੱਕ ਘਟਨਾ ਨਹੀਂ ਹੋਈ ਪਹਿਲਾਂ ਵੀ ਇਦੋਂ ਕਈ ਘਟਨਾ ਹੋ ਗਈਆਂ ਤੇ ਮੈਂ ਮਹਿਸੂਸ ਕਰਦਾ ਵੀ ਇੱਕ ਕਸ ਤੋਂ ਮਾਸ ਦਾ ਕਦੇ ਹੁੰਦੀ ਸਰਕਾਰ ਦਾ ਕੋਈ ਮੰਤਰੀ ਕੋਈ ਸੰਤਰੀ ਜਾਂ ਕੋਈ ਐਮਐਲਏ ਕੋਈ ਆ ਕੇ ਏਡੀ ਵੱਡੀ ਘਟਨਾ ਜਿਹੜੀ ਸਤਗੁਰੂ ਜੀ ਜਾਤ ਜੋਤ ਬੈਠੇ ਸਾਡੇ ਸਾਡੀ ਅਗਵਾਹੀ ਕਰਦਾ ਨਿਮਰਤਾ ਦੀ ਕੋਈ ਬੰਦਾ ਡੇਰ ਹੀ ਨਹੀਂ ਕਰਦਾ ਪਤਾ ਨਹੀਂ ਮਜ਼ਾਕ ਹੈ ਤੇ ਜੇ ਕੋਈ ਹੋਰ ਹੁੰਦਾ ਹੋਵੇ ਸਮਾ ਸਰਕਾਰ ਹੋਵੇ ਫਿਰ ਝੰਡੇ ਵੀ ਚੱਕ ਲੈਣੇ ਤੇ ਮੈਂ ਨਿਮਰਤਾ ਸਾਹਿਬ ਤੁਹਾਨੂੰ ਸਤਾਵ ਨਹੀਂ ਤੇ ਰੂਪ ਦੇ ਵਿੱਚ ਨਾ ਕਹਿ ਲਵਾਂ ਨਿਮਰਤਾ ਸਾਹਿਬ ਤੁਹਾਨੂੰ ਮੈਂ ਕਹਿੰਦਾ 2 ਦਿਨਿਆ ਸਾਡੇ ਕੋਲ 2 ਦਿਨਾਂ ਦੇ ਵਿੱਚ ਸਾਨੂੰ ਦੱਸੋ ਇਹਾਰੇ ਕਾਰਵਾਈ ਕਰਕੇ ਤੇ ਪਿੰਡ ਵਾਲਿਆਂ ਨੂੰ ਬੇਨਤੀ ਆ ਤੁਸੀਂ ਇਹਦੇ ਵਿੱਚ ਆਪਣੇ ਸਹਿਯੋਗ ਕਰੋ ਪਤਾ ਲੱਗ ਜਾਂਦਾ ਹੁੰਦਾ ਘਟਨਾਮਾ ਦਾ ਫਿਰ ਪਤਾ ਲੇਟ ਲੱਗਦਾ ਤੇ ਇਸ ਕਰਕੇ ਉਸ ਤੋਂ ਬਾਅਦ ਜੇ ਦੋ ਦਿਨਾਂ ਚ ਨਹੀਂ ਪਤਾ ਲੱਗਦਾ ਫਿਰ ਅਗਲਾ ਜੀ ਆਪ ਇੱਥੇ ਆ ਕੇ ਕੋर्स ਨੈਕਸਟ ਕੋਰਸ ਆਫ ਐਕਸ਼ਨ ਉਹ ਵੀ ਆਪ ਜਿਹੜਾ ਆ ਉਹ ਫਿਰ ਅਸੀਂ ਲਿਖਾਂਗੇ ਸੋ ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਤੁਹਾਨੂੰ ਪੇਨਡ ਵਾਸ ਰਹੀ ਹਾਂ ਮੈਂ ਤਾਂ ਕਿਉਂਕਿ ਅੱਜ ਆਇਆ ਸੀ ਕੋਈ ਆ ਕੇ ਦੇਖਾਂ ਕੀ ਹਾਲਾਤ ਆ ਇੱਥੇ ਦੇ ਤੇ ਮੈਂ ਇਸ ਕਰਕੇ ਹੁਣ ਤੁਹਾਨੂੰ ਸਾਰਿਆਂ ਨੂੰ ਮੇਰੇ ਤੋਂ ਸਹਿਤ ਧੰਨਵਾਦ ਕਰਦਾ ਹਾਂ ਕਿ ਸਹਿਯੋਗ ਕਰਕੇ ਆਪਾਂ ਅਸਲ ਜਿਹੜਾ ਕੰਪਲੈਕਸ ਆ ਇਹ ਬੜੀ ਵੱਡੀ ਛੋਟੀ ਗੱਲ ਨਹੀਂ ਹੈ ਇੱਕ ਸਰੂਪੇ ਦੂਆ ਸਰੂਪ ਦੋਏ ਸਰੂਪ ਦੇ ਨੁਕਸਾਨੇ ਜਾਣੇ ਤੇ ਇਹ ਤਾਂ ਘਟਨਾ ਤਾਂ ਫੇਰ ਹੋਈ ਹੈ ਤੇ ਆਪਾਂ ਵੇਖੜੇ ਨਾ ਹੋਈਏ ਗੁਰੂ ਘਰਾਂ ਦੀ ਇੱਕ ਮਰਿਆਦਾ ਹੈ ਆਪਾਂ ਸਤਗੁਰੂ ਦੀ ਆਗੂ ਸਰਕਾਰ ਵੀ ਘਟਣ ਜੇ ਕੈਮਰੇ ਨਹੀਂ ਆਪਾਂ ਲਾਉਂਦੇ ਜਾਂ ਆਪਾਂ ਗ੍ਰਾਂਂਥੀ ਨਹੀਂ ਰੱਖ ਸਕਦੇ ਜਾਂ ਆਪਾਂ ਜਿੰਦਾ ਨਹੀਂ ਲਾ ਸਕਦੇ ਫਿਰ ਕਿਹੜੀ ਮਰਿਆਦਾ ਜੀ ਘਰ ਦੇ ਵਿੱਚ ਪਰੌਣਾ ਆਇਆ ਹੋਵੇ ਤਾਂ ਆਪਾਂ ਸਾਰਾ ਟੱਬਰ ਦੌੜੇ ਭੱਜੇ ਅੱਗੇ ਪਿੱਛੇ ਤਾਂ ਸਤਗੁਰੂ ਦੀ ਜਾਗ ਜੋ ਤਾਂ ਆਪਾਂ ਇਹਨਾਂ ਵੀ ਨਹੀਂ ਇਸ ਕਰਕੇ ਮੈਂ ਤੁਹਾਨੂੰ ਫੇਰ ਸਾਰਿਆਂ ਨੂੰ ਕਾਪੀ ਸਾਡਾ ਵੀਰ ਆਪਣੇ ਨਾਂ ਜਾਰਜਾ ਵਰਿੰਦਰ ਚੱਕ ਨੂੰ ਆਏ ਆ ਮਨੂਖੋ ਸਾਹ ਉਸ ਨੂੰ ਵੀਰ ਨੇ ਲਤੀਫੋ ਖਾਰੇ ਲਤੀਫਾ ਜਿੱਦਾ ਦਾ ਜਿਲ੍ਹਾ ਪ੍ਰਸ਼ਾਸਨ ਇਹ ਘਟਨਾ ਛੋਟੀ ਨਹੀਂ ਇਹ ਘਟਨਾ ਦਾ ਸੱਚ ਜਿਹੜਾ ਹੈ ਉਹ ਲੋਕਾਂ ਦੇ ਸਾਹਮਣੇ ਦੋ ਦਿਨਾਂ ਦੇ ਵਿੱਚ ਆਵੇ ਫਿਰ ਗਾਂ ਦੀ ਜੇ ਨਹੀਂ ਆਦਾ ਫਿਰ ਗਾਂ ਵਾਲਾ ਜਿਹੜਾ ਆਪਣੇ ਸ੍ਰੀ ਗੁਰਦਾਰਾ ਪ੍ਰਬੰਧਕ ਕਮੇਟੀ ਆਪਣੇ ਕੌਂਸਲ ਦੇ ਉੱਤੇ ਫੇਜ ਜੋ ਆਪਣੀ ਹੱਦਰ ਕੋਲ ਸੈਕਸ਼ਨ ਹੋਗਾ ਕਰਾਂਗੇ ਤੋਂ ਮੈਂ ਇਹੋ ਯਾਦ ਰੱਖਦਾ ਵੀ ਪਿੰਡ ਵਾਲੇ ਜਿਹੜੇ ਜਿੰਨੇ ਤੁਸੀਂ ਸਾਰੇ ਬੈਠੇ ਆਂ ਉਹ ਆਪ ਕੋਈ ਵੀ ਆ ਜੇਈ ਵਾਰੀ ਕੋਈ ਹੁੰਦੇ ਕੰਨ ਚ ਦੱਸਦੇ ਜਾਂ ਮੇਰੇ ਕੰਨ ਚ ਦੱਸਦੇ ਤਾਂ ਕਿ ਆਪਾਂ ਕੋਈ ਵੇਖ ਕਸੂਰ ਜਿਹੜਾ ਆ ਉਹ ਨਾਲ ਵਿੱਚ ਇਨਵੋਲ ਹੋਵੇ ਕਸੂਰ ਵਾਲਾ ਜਿਹੜਾ ਆ ਉਹ ਮਲਕ ਨਹੀਂ ਕੰਨ ਚ ਰੱਖਦੇ ਉਹਦੇ ਦੱਸ ਦਿਓ ਮੇਰੇ ਦੱਸ ਦਿਓ ਹੋਰ ਕਿਤੇ ਦੱਸ ਦਿਓ